ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਚੱਲ ਰਹੇ ਲੜੀਵਾਰ ਵਾਰਾਂ ਭਾਈ ਗੁਰਦਾਸ ਜੀ ਦੀਆਂ, ਉਹਨਾਂ ਦੀ ਵਿਚਾਰ ਤਹਿਤ ਅੱਗੇ ਸਰਵਣ ਕਰੀਏ ਜੀ। ਪਹਿਲੀ ਪੌੜੀ, ਪਹਿਲੀ ਵਾਰ ਦੀ ਚੌਥੀ ਪੌੜੀ, ਇਹਦੇ ਵਿੱਚ ਭਾਈ ਗੁਰਦਾਸ ਜੀ ਸਾਨੂੰ ਕੀ ਗਿਆਨ ਦੇ ਰਹੇ ਨੇ? ਜਗਤ ਦਾ ਕਾਰਨ। ਓੰਕਾਰ ਆਕਾਰ ਕਰ ਏਕ ਕਵਾਉ ਪਸਾਉ ਪਸਾਰਾ। ਓੰਕਾਰ ਪਰਮਾਤਮਾ ਨੇ ਇੱਕ ਬਚਨ ਤੋਂ ਆਕਾਰ ਕਰ ਰਚ ਕੇ ਸਾਰਾ ਪਸਾਰਾ ਪਸਾਰ ਦਿੱਤਾ। ਕੀਤਾ ਪਸਾਉ ਏਕੋ ਕਵਾਓ, ਤਿਸ ਦੇ ਹੋਏ ਲੱਖ ਦਰਿਆਓ। ਇਸਲਾਮ ਵਿੱਚ ਆਉਂਦਾ ਕਿ ਕੁੰਨ ਦੀ ਆਵਾਜ਼ ਆਈ। ਇਸ ਤਰ੍ਹਾਂ ਹੋਰ ਵੀ ਹੁੰਦੇ ਕਿ ਬੜਾ ਜ਼ੋਰਦਾਰ ਧਮਾਕਾ ਹੋਇਆ, ਬੜੀ ਜ਼ੋਰਦਾਰ ਆਵਾਜ਼ ਹੋਈ, ਉਹਦੇ ਵਿੱਚੋਂ ਰੋਸ਼ਨੀ ਨਿਕਲੀ ਤੇ ਪਸਾਰਾ ਪਸਰਨਾ ਸ਼ੁਰੂ ਹੋ ਗਿਆ। ਭਾਵ ਪਹਿਲੇ ਪਹਿਲੇ ਕਿ ਵਾਹਿਗੁਰੂ ਸੀ, ਉਹਨੇ ਬਚਨ ਨਾਲ ਸਾਰਾ ਪਸਾਰਾ ਕੀਤਾ। ਏਕੋ ਕਵਾਓ ਕੀਤੋ ਪਸਾਓ, ਇੱਕ ਬਚਨ ਕੀਤਾ ਕੁੰਨ ਸ਼ਬਦ, ਤੇ ਇੱਕਦਮ ਸਾਰੇ ਇਹ ਬ੍ਰਹਿਮੰਡ ਦੇ ਵਿੱਚ ਹਲਚਲ ਹੋਈ। ਪੰਜ ਤਤ ਪਰਵਾਣ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ। ਫਿਰ ਪੰਜ ਤੱਤਾਂ ਤੋਂ ਬ੍ਰਹਿਮੰਡ ਰਚ ਕੇ ਆਪ ਘਟ ਘਟ ਕਹੀਏ ਹਰੇਕ ਸਰੀਰ ਵਿਖੇ ਪ੍ਰਵੇਸ਼ ਕਰਕੇ ਆਪ ਜੋ ਤਿੰਨਾਂ ਭਵਨਾਂ ਦਾ ਸਾਰੂਪ ਹੈ, ਉਹ ਸਤਾ ਦੇ ਰਿਹਾ ਹੈ, ਤਾਕਤ ਦੇ ਰਿਹਾ ਹੈ। ਪੰਜ ਤੱਤਾਂ ਦਾ ਪ੍ਰਵਾਣ ਤੋਲ ਜਾਂ ਅੰਦਾਜ਼ਾ ਇੱਕੋ ਜਿਹਾ ਰੱਖਣ ਦਾ ਭਾਵ ਇਹ ਹੈ ਕਿ ਕੋਈ ਵੀ ਤੱਤ ਕਿਸੇ ਤੇ ਬਲੀ ਜ਼ੋਰ ਨਾ ਪਾਵੇ, ਇੱਕ ਸਾਰਖੇ ਰਹਿਣ ਪ੍ਰਵਾਣ ਦਾ ਅਰਥ ਹੈ। ਸੋ ਭਾਵ ਪੰਜ ਤੱਤ ਬਰਾਬਰ ਰੱਖੇ ਤੇ ਬਰਾਬਰ ਚੱਲਦੇ ਨੇ। ਕਾਦਰ ਕਿਨੇ ਨਾ ਲਖਿਆ, ਕੁਦਰਤ ਸਾਜ ਕੀਆ ਅਵਤਾਰਾ। ਕਾਦਰ ਕੁਦਰਤ ਦਾ ਕਰਤਾ ਕਿਸੇ ਨੂੰ ਨਹੀਂ ਡਿੱਠਾ, ਕੁਦਰਤ ਨੂੰ ਰਚਣ ਵਾਲਾ, ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਕੁਦਰਤ ਹੈ ਕੀਮਤ ਕਹੀ ਨਹੀਂ ਜਾਏ। ਉਹ ਕਾਦਰ ਕੁਦਰਤ ਦੇ ਵਿੱਚ ਸਮਾ ਗਿਆ, ਜਰੇ ਜਰੇ ਵਿੱਚ ਸਮਾ ਗਿਆ। ਇੱਕ ਦੋ ਕੁਦਰਤ ਲੱਖ ਕਰ ਲੱਖ ਬੇਅੰਤ ਅਸੰਖ ਅਪਾਰਾ। ਇੱਕ ਮਾਇਆ ਤੋਂ ਲੱਖਾਂ ਬ੍ਰਹਿਮੰਡ ਰਚਦਾ ਹੈ, ਫਿਰ ਲੱਖਾਂ ਬੇਅੰਤ ਅਸੰਖ ਅਪਾਰ ਰਚਨਾ ਸਾਜਦਾ ਹੈ। ਇੱਥੇ ਚਾਰ ਵਾਰ ਕਹਿਣ ਦਾ ਭਾਵ ਚਾਰ ਯੁੱਗਾਂ ਵਿਖੇ ਅਸੰਖ ਤੇ ਅਪਾਰ ਰਚਨਾ ਸਿਰਜਣ ਦਾ ਹੈ। ਉਹਨੇ ਪਹਿਲੇ ਮਾਇਆ ਬਣਾ ਕੇ ਅਵਤਾਰ ਬ੍ਰਹਮ ਆਦਿਕ ਪੈਦਾ ਕੀਤੇ। ਰੋਮ ਰੋਮ ਵਿੱਚ ਰੱਖੇ ਉਨ ਕਰ ਬ੍ਰਹਮੰਡ ਕਰੋੜ ਸੁਮਾਰਾ। ਆਪਣੇ ਇੱਕ ਇੱਕ ਰੋਮ ਵਿਖੇ ਕਰੋੜਾਂ ਦੀ ਗਿਣਤੀ ਵਿੱਚ ਬ੍ਰਹਿਮੰਡ ਉਸਨੇ ਰਚੇ ਹੋਏ ਹਨ। ਉਸ ਪਰਮਾਤਮਾ ਨੇ ਇੱਕ ਰੋਮ ਵਿੱਚ ਕਰੋੜਾਂ ਬ੍ਰਹਿਮੰਡ ਰਚੇ ਹੋਏ ਨੇ। ਇੱਕ ਸ ਇੱਕ ਸ ਬ੍ਰਹਿਮੰਡ ਵਿੱਚ ਦਸ ਦਸ ਕਰ ਅਵਤਾਰ ਉਤਾਰਾ। ਤੇ ਹਰ ਬ੍ਰਹਿਮੰਡ ਵਿਖੇ ਦਸ ਦਸ ਅਵਤਾਰ ਕਰਕੇ ਸਾਜੇ ਹੋਏ ਨੇ। ਭਾਵ ਬੇਅੰਤ ਬ੍ਰਹਿਮੰਡ ਤੇ ਬੇਅੰਤ ਹੀ ਅਵਤਾਰ ਹਨ। ਕੋਈ ਇਸ ਧਰਤੀ ਤੇ ਅਵਤਾਰ ਨਹੀਂ ਇਕੱਲੇ, ਹੋਰ ਵੀ ਪਤਾ ਨਹੀਂ ਕਿੰਨੇ ਹੈ। ਕੇਤੇ ਬ੍ਰਹਮੇ ਕਿਤਨੇ ਕੇ ਮਹੇਸ਼ ਆ, ਕਿਤਨੇ ਦੇਵੀ ਦੇਵਤੇ, ਅਸੰਖਾਂ ਕਰੋੜਾਂ ਦੀ ਗਿਣਤੀ ਕੋਈ ਨਹੀਂ। ਕੇਤੇ ਵੇਦ ਬਿਆਸ ਕਰ ਕਈ ਕਤੇਬ ਮੁਹੰਮਦ ਜਾਰਾ। ਕਈ ਵੇਦਾਂ ਦੇ ਵਕਤਾ ਬਿਆਸ ਕਰ ਦਿੱਤੇ, ਕਿਉਂਕਿ ਬਿਆਸ ਜੀ ਨੇ ਵੇਦ ਉਚਾਰਨ ਕੀਤੇ, ਉਹਨਾਂ ਦਾ ਲਿਖਣ ਵਾਲਾ ਬਿਆਸ ਹੈ। ਤੇ ਕਈ ਕਤੇਬਾਂ, ਕਈ ਮੁਹੰਮਦ ਸਾਹਿਬ ਕਈ ਵਾਰ ਉਹਦੇ ਯਾਰ ਬਣਾ ਦਿੱਤੇ। ਸਮੇਂ ਸਮੇਂ ਤੇ ਆਪਣੇ ਅਵਤਾਰ ਧਾਰਦਾ ਹੈ। ਕੁਦਰਤ ਇੱਕ ਏਤ ਏਤਾ ਪਸਾਰਾ। ਭਾਈ ਸਾਹਿਬ ਜੀ ਫਰਮਾਨ ਕਰਦੇ ਨੇ, ਪਰੰਤੂ ਕੁਦਰਤ ਇੱਕ ਹੈ, ਪਰਮਾਤਮਾ ਇੱਕ ਹੈ। ਇਹਦਾ ਇੰਨਾ ਪਸਾਰਾ ਪਸਰਿਆ ਹੈ, ਇੰਨਾ ਪਸਾਰਾ ਪਸਰਿਆ ਕਿ ਲੱਖਾਂ ਹੀ ਬ੍ਰਹਿਮੰਡ, ਲੱਖਾਂ ਹੀ ਅਵਤਾਰ ਨੇ। ਸੋ ਇਹੀ ਜਗਤ ਦਾ ਪਸਾਰਾ ਇਸ ਪੌੜੀ ਦੇ ਅੰਦਰ ਸਮਝਾਇਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।